ਦੂਜੀਆਂ ਪਾਰਟੀਆਂ ਵੀ ਬੌਖਲਾਈਆਂ ਹੋਈਆਂ ਵਾ ਤੇ ਮੇਰਾ ਖਿਆਲ ਹੈ ਕਿ ਉਹ ਸਾਡਾ ਨੌਜਵਾਨ ਜਿਹੜਾ ਕਿ ਬੜੇ ਲੰਮੇ ਸਮੇਂ ਤੋਂ ਤਰਨਤਾਰਨ ਦੇ ਹਲਕੇ 'ਚ ਕੰਮ ਕਰ ਰਿਹਾ ਸੀਗਾ, ਇਹ ਚੋਣ ਮੁਹਿੰਮ ਦਾ ਵੀ ਉਹ ਬਹੁਤ ਵੱਡੇ ਪੱਧਰ ਤੇ ਪ੍ਰਚਾਰ ਕਰ ਰਿਹਾ ਸੀ, ਉਹਦਾ ਵੱਡਾ ਹਿੱਸਾ ਸੀਗਾ ਤੇ ਉਹ ਆਪਣੇ ਘਰ ਨੂੰ ਜਾ ਰਿਹਾ ਸੀਗਾ, ਉਹ ਤੇ ਜਿਹੜਾ ਇਹ ਹਮਲਾ ਕੀਤਾ ਗਿਆ ਬਹੁਤ ਹੀ ਨਿੰਦਣਯੋਗ ਆ। ਇਹ ਸਾਡੀ ਪਾਰਟੀ ਨੂੰ, ਇਹ ਭਾਈ ਮਨਦੀਪ ਸਿੰਘ ਦੇ ਸਮਰਥਕਾਂ ਨੂੰ ਡਰਾਉਣ ਦੀ ਜਿਹੜੀ ਕੋਸ਼ਿਸ਼ ਆ ਇਹ ਕੀਤੀ ਜਾ ਰਹੀ ਆ, ਜਿਹੜੀ ਕਿ ਉਹ ਬਰਦਾਸ਼ਤ ਨਹੀਂ ਗੀ। ਸਾਡੇ ਨੌਜਵਾਨ ਡਰਨ ਵਾਲੇ ਨਹੀਂ ਗੇ, ਅਸੀਂ ਇਹਦਾ ਜੁਰਤ ਨਾਲ ਮੁਕਾਬਲਾ ਕਰਾਂਗੇ। ਉਹ ਦੋਸ਼ੀਆਂ ਨੂੰ ਅਸੀਂ ਪੁਲਿਸ ਨੂੰ ਕਹਿੰਦੇ ਆ ਕਿ ਨਿਰਪੱਖ ਜਾਂਚ ਕਰਕੇ ਉਹ ਦੋਸ਼ੀ ਸਾਹਮਣੇ ਲਿਆਂਦੇ ਜਾਣ ਤੇ ਜੇ ਨਹੀਂ ਲਿਆਉਂਦੀ ਸਰਕਾਰ ਤੇ ਅਸੀਂ ਉਹਦੇ ਵਾਸਤੇ ਵੱਡਾ ਸੰਘਰਸ਼ ਕਰਾਂਗੇ। ਭਾਈ ਮਨਦੀਪ ਸਿੰਘ ਦੀ ਜਿਹੜੀ ਚੜ੍ਹਤ ਜਿਹੜੀ ਆ ਕਿ ਉਹਨਾਂ ਦੀ ਜਿੱਤ ਜਿਹੜੀ ਆ ਬਹੁਤ ਵੱਡੇ ਪੱਧਰ ਤੇ ਹੋ ਰਹੀ ਆ, ਇਸ ਕਰਕੇ ਜਿਹੜੀ ਸਰਕਾਰ ਵੀ ਬੌਖਲਾਈ ਹੋਈ ਆ ਤੇ ਜਿਹੜੇ ਕੋਈ ਨੌਜਵਾਨ ਅੱਗੇ ਆ ਕੇ ਇਹ ਸਰਕਾਰ ਦੇ ਖਿਲਾਫ ਬੋਲਦੇ ਆ, ਇਹ ਇਹਦੇ ਵਿਰੁੱਧ ਇਹਦੇ ਇਹਦੀਆਂ ਜਿਹੜੀਆਂ ਨਾਕਾਮੀਆਂ ਨੂੰ ਉਜਾਗਰ ਕਰਦੇ ਆ, ਉਹ ਚਾਹੇ ਪੱਤਰਕਾਰ ਹੋਣ, ਚਾਹੇ ਕੋਈ ਨੌਜਵਾਨ ਹੋਣ ਕਿਸੇ ਪਾਰਟੀ ਧੜੇ ਦੇ, ਚਾਹੇ ਕੋਈ ਵੀ ਹੋਵੇ, ਉਹਨੂੰ ਉਹਨੂੰ ਇਹ ਦਬਾਉਣ ਦੀ ਕੋਸ਼ਿਸ਼ ਕਰਦੇ ਆ। ਪਰ ਹੁਣ ਪੰਜਾਬ ਦੇ ਲੋਕ ਜਾਗ ਚੁੱਕੇ ਆ, ਵੱਡੀ ਪੱਧਰ ਤੇ ਉਹ ਨਿਕਲ ਆਏ ਘਰਾਂ ਤੋਂ। ਹੁਣ ਇਹਨਾਂ ਦੇ ਜਿਹੜਾ ਸਾਮ ਦਾਮ ਦੰਡ ਭੇਦ ਆ ਉਹ ਤਕੜੇ ਤਰੀਕੇ ਨਾਲ ਜਵਾਬ ਦੇਣਗੇ ਜੀ।
ਜੀ, ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁਖੀ ਬਾਪੂ ਤਰਸੇਮ ਸਿੰਘ ਜੀ ਸਾਡੇ ਨਾਲ ਮੌਜੂਦ ਆ। ਜੇ ਬੀਤੇ ਦੋ ਦਿਨਾਂ ਦੀ ਗੱਲ ਕਰੀਏ ਤਾਂ ਭਾਈ ਸੁਖਦੇਵ ਸਿੰਘ ਜੀ ਦੇ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਦੇ ਨੌਜਵਾਨ ਤੇ ਹਮਲਾ ਹੋਇਆ। ਇਹ ਹਮਲਾ ਕਿਵੇਂ ਹੋਇਆ, ਕਿਵੇਂ ਇਹ ਘਟਨਾ ਵਾਪਰਦੀ ਹੈ? ਅੱਜ ਉਹ ਡੀਐਮਸੀ ਹਸਪੀਟਲ ਦੇ ਵਿੱਚ ਦਾਖਲ ਨੇ, ਗੱਲਬਾਤ ਜ਼ਰੂਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਕੀ ਕਹਿਣਾ ਚਾਹੋਗੇ, ਆਪਣੀ ਹੀ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਦਾ ਸੁਖਦੇਵ ਸਿੰਘ ਸੀ ਜਿਨ੍ਹਾਂ ਜਿਹੜੇ ਗੱਡੀ 'ਚ ਜਾ ਰਹੇ ਸੀ, ਅਚਾਨਕ ਕੋਈ ਆਉਂਦਾ ਹੈ, ਕੁਝ ਰੱਖ ਕੇ ਚਲਾ ਜਾਂਦਾ ਤੇ ਗੱਡੀ ਵੀ ਬਲਾਸਟ ਹੋ ਜਾਂਦੀ, ਉਹ ਵੀ ਝੁਲਸੇ ਜਾਂਦੇ ਨੇ।
ਮੇਰਾ ਖਿਆਲ ਹੈ ਕਿ ਜਿਹੜੀ ਭਾਈ ਮਨਦੀਪ ਸਿੰਘ ਦੀ ਜਿਹੜੀ ਚੜ੍ਹਤ ਜਿਹੜੀ ਆ ਕਿ ਉਹਨਾਂ ਦੀ ਜਿੱਤ ਜਿਹੜੀ ਆ ਬਹੁਤ ਵੱਡੇ ਪੱਧਰ ਤੇ ਹੋ ਰਹੀ ਆ, ਇਸ ਕਰਕੇ ਜਿਹੜੀ ਸਰਕਾਰ ਵੀ ਬੌਖਲਾਈ ਹੋਈ ਆ, ਦੂਜੀਆਂ ਪਾਰਟੀਆਂ ਵੀ ਬੌਖਲਾਈਆਂ ਹੋਈਆਂ ਵਾ ਤੇ ਮੇਰਾ ਖਿਆਲ ਹੈ ਕਿ ਉਹ ਸਾਡਾ ਨੌਜਵਾਨ ਜਿਹੜਾ ਕਿ ਬੜੇ ਲੰਮੇ ਸਮੇਂ ਤੋਂ ਤਰਨਤਾਰਨ ਦੇ ਹਲਕੇ 'ਚ ਕੰਮ ਕਰ ਰਿਹਾ ਸੀਗਾ, ਇਹ ਚੋਣ ਮੁਹਿੰਮ ਦਾ ਵੀ ਉਹ ਬਹੁਤ ਵੱਡੇ ਪੱਧਰ ਤੇ ਪ੍ਰਚਾਰ ਕਰ ਰਿਹਾ ਸੀ, ਉਹਦਾ ਵੱਡਾ ਹਿੱਸਾ ਸੀਗਾ ਤੇ ਉਹ ਆਪਣੇ ਘਰ ਨੂੰ ਜਾ ਰਿਹਾ ਸੀਗਾ, ਉਹ ਤੇ ਜਿਹੜਾ ਇਹ ਹਮਲਾ ਕੀਤਾ ਗਿਆ ਬਹੁਤ ਹੀ ਨਿੰਦਣਯੋਗ ਆ। ਇਹ ਸਾਡੀ ਪਾਰਟੀ ਨੂੰ, ਇਹ ਭਾਈ ਮਨਦੀਪ ਸਿੰਘ ਦੇ ਸਮਰਥਕਾਂ ਨੂੰ ਡਰਾਉਣ ਦੀ ਜਿਹੜੀ ਕੋਸ਼ਿਸ਼ ਆ ਇਹ ਕੀਤੀ ਜਾ ਰਹੀ ਆ, ਜਿਹੜੀ ਕਿ ਉਹ ਬਰਦਾਸ਼ਤ ਨਹੀਂ ਗੀ। ਸਾਡੇ ਨੌਜਵਾਨ ਡਰਨ ਵਾਲੇ ਨਹੀਂ ਗੇ, ਅਸੀਂ ਇਹਦਾ ਜੁਰਤ ਨਾਲ ਮੁਕਾਬਲਾ ਕਰਾਂਗੇ। ਉਹ ਦੋਸ਼ੀਆਂ ਨੂੰ ਅਸੀਂ ਪੁਲਿਸ ਨੂੰ ਕਹਿੰਦੇ ਆ ਕਿ ਨਿਰਪੱਖ ਜਾਂਚ ਕਰਕੇ ਉਹ ਦੋਸ਼ੀ ਸਾਹਮਣੇ ਲਿਆਂਦੇ ਜਾਣ ਤੇ ਜੇ ਨਹੀਂ ਲਿਆਉਂਦੀ ਸਰਕਾਰ ਤੇ ਅਸੀਂ ਉਹਦੇ ਵਾਸਤੇ ਵੱਡਾ ਸੰਘਰਸ਼ ਕਰਾਂਗੇ। ਉਹ ਸਾਡੀ ਪਾਰਟੀ ਦਾ ਬਹੁਤ ਵੱਡਾ ਯੋਧਾ ਵਾ ਤੇ ਉਹ ਇਸ ਕਰਕੇ ਅਸੀਂ ਉਹਨੂੰ ਬਹੁਤ ਉਹਦਾ ਧੰਨਵਾਦ ਕਰਦੇ ਹਾਂ ਕਿ ਉਹਨੇ ਬੜੀ ਹਿੰਮਤ ਨਾਲ ਉਹ ਜਦੋਂ ਗੱਡੀ ਨੂੰ ਅੱਗ ਲਾਈ ਗਈ ਆ ਫਿਰ ਵੀ ਉਹ ਬੜੀ ਹਿੰਮਤ ਨਾਲ ਨਿਕਲਿਆ ਤੇ ਉਹਨੇ ਉਹ ਆਪਣੇ ਸਾਥੀਆਂ ਨੂੰ ਸੂਚਿਤ ਕਰ ਦਿੱਤਾ ਤੇ ਉਦੋਂ ਬਾਅਦ 'ਚ ਜੋ ਉਹਦੇ ਹਾਲਾਤ ਕਾਫੀ ਚਿੰਤਾਜਨਕ ਸੀ, ਪਰ ਫਿਰ ਵੀ ਉਹਨੇ ਆਪਣੀ ਜੁਰਤ ਰੱਖੀ ਤੇ ਉਹਦੇ ਸਾਡੇ ਜਿਹੜੀ ਟੀਮ ਦੇ ਮੈਂਬਰ ਫਟਾਫਟ ਪਹੁੰਚ ਕੇ ਉਹਨੂੰ ਹਸਪਤਾਲ ਪਹੁੰਚਾਇਆ ਗਿਆ।
ਹਾਲਤ ਕੀ ਅਹ ਕੀ ਹੈ ਇਸ ਸਮੇਂ ਉਹਨਾਂ ਦੀ?
ਇਸ ਵੇਲੇ ਮੇਰਾ ਖਿਆਲ ਉਹਨਾਂ ਦੀ ਹਾਲਤ ਕੁਝ ਸਥਿਰ ਆ, ਅਜੇ ਵੀ ਉਦਾਂ ਕਾਫੀ ਗੰਭੀਰ ਆ, ਪਰ ਖਤਰੇ ਤੋਂ ਬਾਹਰ ਆ।
ਸੀਰੀਅਸ ਕੰਡੀਸ਼ਨ ਹੈ ਕੋਈ? ਕੋਈ ਗੱਲਬਾਤ ਹੋਈ
ਹੁਣ ਸਾਨੂੰ ਇਸ ਕਰਦੀ ਥੋੜੀ ਗੁਰੂ ਮਹਾਰਾਜ ਦਾ ਅਸੀਂ ਸ਼ੁਕਰ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਏਗੀ?
ਅਸੀਂ ਕਾਰਵਾਈ ਇਹ ਸਰਕਾਰ ਦੀ ਫਰਜ਼ ਹੈ ਕਰਨ ਦੀ ਕਿ ਜਿਹੜੇ ਦੋਸ਼ੀਆਂ ਨੇ ਇਹੋ ਜਿਹਾ ਕਾਰਾ ਕੀਤਾ ਵਾ ਜਾਂ ਜਿਨ੍ਹਾਂ ਨੇ ਇਹੋ ਜਿਹੇ ਉਹ ਇਹੋ ਜਿਹਾ ਘਿਨਾਉਣਾ ਕਾਰਾ ਕੀਤਾ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਬਾਪੂ ਜੀ, ਤੁਸੀਂ ਦੇਖ ਸਕਦੇ ਹੋ, ਪਹਿਲਾਂ ਇੱਕ ਬਿਆਨ ਵੀ ਆਉਂਦਾ ਸਿਸੋਦੀਆ ਦਾ, ਮਨੀਸ਼ ਸਿਸੋਦੀਆ ਦਾ, ਉਹ ਕਹਿੰਦੇ ਕਿ ਸ਼ਾਮ ਦਾਮ ਦੰਡ ਭੇਦ ਜੋ ਵੀ ਕੀਤਾ ਜਾਵੇ, ਰਾਜਨੀਤੀ ਪਾਰਟੀ ਦੇ ਵਿੱਚ ਜੇ ਕੋਈ ਅ, ਨਿੱਤਰਿਆ ਹੈਗਾ ਤਾਂ ਉਹਨੂੰ ਜਿਤਾਉਣ ਵਾਸਤੇ ਕੀਤਾ ਜਾਊਗਾ।
ਮੇਰਾ ਖਿਆਲ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ, ਲੋਕਾਂ ਦੇ ਝੂਠੇ ਪਰਚੇ ਪਾਏ ਜਾ ਪਾਏ ਜਾ ਰਹੇ ਆ, ਲੋਕਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਤੇ ਜਿਹੜੇ ਕੋਈ ਨੌਜਵਾਨ ਅੱਗੇ ਆ ਕੇ ਇਹ ਸਰਕਾਰ ਦੇ ਖਿਲਾਫ ਬੋਲਦੇ ਆ, ਇਹ ਇਹਦੇ ਵਿਰੁੱਧ ਇਹਦੇ ਇਹਦੀਆਂ ਜਿਹੜੀਆਂ ਨਾਕਾਮੀਆਂ ਨੂੰ ਉਜਾਗਰ ਕਰਦੇ ਆ, ਉਹ ਚਾਹੇ ਪੱਤਰਕਾਰ ਹੋਣ, ਚਾਹੇ ਕੋਈ ਨੌਜਵਾਨ ਹੋਣ ਕਿਸੇ ਪਾਰਟੀ ਧੜੇ ਤੇ, ਚਾਹੇ ਕੋਈ ਵੀ ਹੋਵੇ, ਉਹਨੂੰ ਉਹਨੂੰ ਇਹ ਦਬਾਉਣ ਦੀ ਕੋਸ਼ਿਸ਼ ਕਰਦੇ ਆ। ਪਰ ਹੁਣ ਪੰਜਾਬ ਦੇ ਲੋਕ ਜਾਗ ਚੁੱਕੇ ਆ, ਵੱਡੀ ਪੱਧਰ ਤੇ ਉਹ ਨਿਕਲ ਆਏ ਘਰਾਂ ਤੋਂ। ਹੁਣ ਇਹਨਾਂ ਦੇ ਜਿਹੜਾ ਸਾਮ ਦਾਮ ਦੰਡ ਭੇਦ ਆ, ਉਹ ਤਕੜੇ ਤਰੀਕੇ ਨਾਲ ਜਵਾਬ ਦੇਣਗੇ ਜੀ।
ਜੀ।